ਯਾਤ 1 ਵਜੇ ਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਜਾਸ ਸਿੰਘ ਹੋਰ ਨਾਲ ਦੱਸੀ ਜਾਂਦੇ ਨੇ ਪਰ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨੇ ਵਿੱਚ ਦਇਆ ਸਿੰਘ ਸੀ ਮਗਰ ਨਾਲ ਅਪਾ ਜੀ ਦਇਆ ਸਿੰਘ ਤਾਂ ਨਾਲ ਆਏ ਨਾ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਨੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘ ਨਹੀਂ ਰਿਹਾ ਬੱਦਲ ਬੜਾ ਬਿਆਨਕ ਸੀ ਕਣੀਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵੱਜੀ ਤਾਂ ਕੀ ਵੇਖਿਆ ਜੁਹਾਰ ਦੀ লাশ ਪਈ ਐ ਤੇ ਘੋੜਾ ਚਰਨ ਚੜਨੇ ਵਾਓ ਉਥੇ ਘੋੜੇ ਦੇ ਕਲਗੀਧਰ ਪਾਤਸ਼ਾਹ ਉੱਤਰ ਪਏ ਕਹਿੰਦੇ ਮੇਰਾ ਘੋੜੇ ਘੋੜੇ ਚੜ ਕੇ ਮੈਂ ਸ਼ੀਤਾਂ ਦੇ ਉੱਤੋਂ ਲੰਘ ਰਿਹਾ ਸੀ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾ। ਉਤੋਂ ਪਹਿਨਣੋਂਗੇ ਚੱਲੇ ਨੇ ਕਲਗੀਧਰ ਪਾਤਸ਼ਾਹ। ਗੜੀ ਵਿੱਚੋਂ ਦਸ਼ਵੇਸ਼ ਤਿਆਰ ਹੋ ਪਏ ਵੇਖ ਸਿੰਘਾ ਦੇ ਤਰਲੇ ਤਿਹਾਰੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈ ਮੱਥਾ ਧਾਰ ਲਿਆ ਨੇ ਮਾਚੂ ਬਾੜੇ ਦੇ ਵੱਲ। ਦਿੱਤਾ ਲਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ। ਲੰਘਦੇ ਹੋਏ ਚੁਜਾਰ ਦੀ লাশ ਕੋਲੋਂ ਪੈ ਗਈ ਨੀਗਾ ਕੁਰਬਾਨੀ ਦੇ ਲਾੜੇ ਦੇ ਵੱਲ। ਵਲ ਭਰ ਵੇਖਿਆ ਜਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਹਾਈਆਂ ਲਾਂਧੀਆਂ ਅੰਦਰ ਰਹਿਗੀਆਂ ਪਰ ਉਹ ਪੱਲਾ ਛਿੜਾ ਕੇ ਲੰਘ ਤੁਰਿਆ ਉਹ ਬਾਹ ਨਿਕਲ ਗਈਆਂ ਦਇਆ ਸਿੰਘ ਦੀਆਂ ਕਿਉਂ ਘੇਰ ਨਹੀਂ ਖਾ ਕੇ ਬੈਠ ਗਿਆ ਉਹਦੇ ਲਉ ਲਿਬੜੇ ਪੈਰਾ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵਲ ਪਿਤਾ ਨਨ ਮੋਈ ਦੇ ਵੇਖ ਕੇ ਤੇ ਦਇਆ ਸਿੰਘ ਰੂਹ ਵਿੱਚ ਆ ਕੇ ਬੈਠ ਗਿਆ ਕਿਸੇ ਮੋਤੀਆਂ ਵਾਲਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਖਾਈਆਂ ਕਿਹੜੀਆਂ ਵਿੱਚ ਬਸ ਗਿਆ ਸਿੰਘਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪੜ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉ ਤਾਂ ਉੱਠ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸਜਣਾ ਦੂਰ ਦਾ ਹੈ ਕਿਹਾ ਸਿੰਘੜੇ ਪਾਤਸ਼ਾਹ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁੱਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਸਾਬ ਜਾਦਾ ਅੰਦਾਜ਼ੇ ਕਰ ਜਿਉਂਦਾ ਰਿਆ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੋੜ ਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਣਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ अजीत ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਸਭ ਨਾਲ ਦਾ ਕਰੀ ਸੰਸਕਾਰ ਸਿੰਘਾ ਵਾਹ ਮੇਰੇ ਕਾਜ਼ ਜਨ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸ ਨਾ ਇੱਕੋ ਫਾਟੜਿਆ ਮੇਰੀ ਨਿਗਾ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਗਾਜੀ ਜੁਹਾਰ ਤੋਂ ਘਾਟੜਿਆ ਵਾਹ ਜੀ ਇੱਕੋ ਜੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਕਾ ਜੱਲਿਆ ਵਿਕੜਾ ਕਰ ਰਿਆ ਹੈ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਛੱਡਾ ਦੇ ਕੱਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਆ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਧਾਰ ਲਈ ਮਰ ਰਿਆ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਲਉ ਵਖੋ ਵਖਰੇ ਤੈਨੂੰ ਨਾ ਮੁੱਤ ਦਿਖਦੇ ਕਿ ਤੂੰ ਭਾਈ ਕਨਈਆ ਤੋ ਸਭ ਲੈੰਦੋ ਤੈਨੂੰ ਸਾਰੇ ਦਸ਼ਵੇਜ ਦੇ ਪੁੱਤ ਦਿਖਦੇ ਵਾ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨਹੀਂ ਖਪਨ ਦੀ ਸਮਝਦੇ ਲੋਹਰ ਸਿੰਘਾ ਇਹਨਾਂ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਹ ਜੋਰ ਸਿੰਘਾ ਮਾਸ ਇਹਨਾਂ ਦਾ ਖਾਨ ਨਿਸ਼ੰਗੋ ਕੇਲਾ ਕਾਤ ਰੋਡ ਤਰੋੜ ਸਿੰਘਾਂ ਤਾਂ ਕਿ ਅਣਖੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮੇ ਲੱਖ ਕਰੋੜਸ ਦਾ ਵਾ ਵਾ ਇਹਨਾਂ ਵਾਸਤੇ ਕਪਨ ਜੇ ਕੋਲ ਰਖਦਾ ਤਾਂ ਮੈਂ ਵੇਦਾ ਨਾ ਇਸ ਕਮਜ਼ੋਰ ਦਾਣਾ ਹੰਜੂ ਇਹਨਾਂ ਲਈ ਹੁੰਦੇ ਜੇ ਆਖੰਦਰ ਤਾਂ ਮੈਂ ਇਹਨੂੰ ਪਿਆਸਿਆ ਟੋਰਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਛਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਿਹਨਾਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸ ਸੁਲਤਾ ਕੇ ਆ ਗਿਆ ਹਾਂ ਇਹ ਵੀ ਕੰ ਲੋਕੀ ਤਾਂ ਇਸੋਂ ਨਾ ਵੰਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਮੈਨੂੰ ਪਤਾ ਨਹੀਂ ਕਿ ਅੱਜ ਸਾਰਾ ਮੈਨੂੰ ਲੱਖ ਵਾਰੀ ਰਾਣ ਦਾ ਚੋਰ ਸਮਝੇ ਮੈਨੇ ਨਾ ਸੁਣਾ ਗੁਬਿੰਦਰ ਸਿੰਘ ਨੇ ਸਿੱਖ ਹੋ ਸਮਝੇ ਤੇ ਕੋਤ ਹੋ ਸਮਝੇ ਇਹ ਜੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾ ਦੇ ਕੱਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਜੋਦੇ ਕੱਪੜਾ ਉਹਨਾਂ ਨੂੰ ਹੁੰਦੇ ਨੇ ਬਾਜ ਸਿੰਘਾ ਟੋਟੇ ਇਹਨਾਂ ਦੇ ਗਣ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇ ਕੜੀਨਾਂ ਨੂੰ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਏ ਪਲੰਗ ਦੀਵਾਰੀਆਂ ਤੇ ਇਹ ਬੇਖੱਪਣ ਲਾਸ਼ਾ ਪਰਦੇ ਪਾਉਣ ਦੀਆਂ ਭਾਰਤੀਆਂ ਸਤਵੰਤੀਆਂ ਲਾਰੀਆਂ ਤੇ ਉਹ ਮਰਦ ਧਾਰੀਆਂ ਉਥੇ ਨਿਸ਼ਚਿੰਤੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਈ ਬੇੜੀ ਮੈਲੀ ਰੱਖ ਸਕਦਾ ਜਾਂ ਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ ਇੱਕੋ ਚੀਜ਼ ਜੀ ਸਜਣਾ ਰੱਖਣੀ ਸੀ ਜਾਂ ਅਸੂਲ ਰੈਂਦਾ ਜਾਂ ਪਰਿਵਾਰ ਰੈਂਦਾ ਨਹੀਂ ਸੀ ਦੋ ਜੋਗੀ ਦੇ ਵਿੱਚ ਥਾਂ ਮੇਰੇ ਰੈਂਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰੈਂਦਾ ਵਾਹ ਦਾਸ ਸਿੰਘ ਗੰਬੋਲ ਸਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੁੱਟ ਪਿਆ ਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰਦਾ ਫੇਰਦਾ ਚੋਰ ਕੇ ਆਓ ਮਾਲਾ ਫੇਰਦਾ ਫੇਰਦਾ ਚੋਰ ਪਿਆ